ਜੋ ਸਿੱਧੂ ਮੂਸੇਵਾਲੇ ਦੇ ਸੁਪਨੇ ਰਹਿੰਦੇ ਹਨ, ਉਹ ਕਰ ਰਹੇ ਹਨ ਪਿੰਡ ਵਾਸੀ ਪੂਰੇ। ਪਿੰਡ ਮੂਸੇ ਦੇ ਸਕੂਲ ਨੂੰ ਮਿਲਿਆ ਗ੍ਰੀਨ ਸਕੂਲ ਪ੍ਰੋਗਰਾਮ ਦਾ ਸਨਮਾਨ। ਸਟਾਫ ਪਹੁੰਚਿਆ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ। ਇਸ ਸਮੇਂ ਸ- ਸਟਾਫ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪਿੰਡ ਸਿੱਧੂ ਮੂਸੇਵਾਲੇ ਦੇ ਸਰਕਾਰੀ ਸਕੂਲ ਦੇ ਲੰਗਰ ਗ੍ਰੀਨ ਸਕੂਲ ਪ੍ਰੋਗਰਾਮ ਤਹਿਤ ਦਿੱਤੇ ਗਏ ਸਿੱਧੂ ਪਰਿਵਾਰ ਵੱਲੋਂ ਸਕੂਲ ਦਾ ਮਾਨ ਸਨਮਾਨ ਲੈ ਕੇ ਮਾਣ ਸਤਿਕਾਰ ਨੂੰ ਦੇਖ ਕੇ ਸਿੱਧੂ ਮੂਸੇਵਾਲੇ ਦੀ ਮਾਤਾ ਹੋਏ ਬਹੁਤ ਖੁਸ਼ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਦੇ ਜੋ ਸੁਪਨੇ ਸੀ ਉਹ ਪੂਰੇ ਨਹੀਂ ਹੋ ਰਹੇ ਸੀ, ਪਰ ਸਾਡੇ ਪਿੰਡ ਦੀ ਕੋਸ਼ਿਸ਼ ਹੈ ਕਿ ਉਹਨਾਂ ਸੁਪਨਿਆਂ ਨੂੰ ਸਾਕਾਰ ਕਰ ਸਕੀਏ, ਹੌਲੀ ਹੌਲੀ ਪੂਰੇ ਹੋਵੇਗਾ। ਤੇ ਉਹਨਾਂ ਨੇ ਕਿਹਾ ਕਿ ਅੱਜ ਇੱਕ ਸਿੱਧੂ ਇੱਥੇ ਚਲਾ ਗਿਆ ਹੈ, ਪਰ ਲੱਖਾਂ ਕਰੋੜ ਸਿੱਧੂ ਉਹਨਾਂ ਦੇ ਸੁਪਨਿਆਂ ਨੂੰ ਪੂਰੇ ਕਰਨਗੇ ਲੋਕ, ਕਿਉਂਕਿ ਸਿੱਧੂ ਨੂੰ ਹਮੇਸ਼ਾ ਸਕੂਲ ਲੈ ਕੇ ਜਾਂਦੇ ਸਨ ਅਤੇ ਸੁਪਨੇ ਸੋ- ਜੋ ਹੁੰਦੇ ਸਨ ਉਹ ਪਿੰਡ ਮੂਸੇਵਾਲੇ ਦੇ ਸਾਫ਼ ਸੁਥਰਾ ਹਰਿਆ ਭਰਿਆ ਰੱਖਣਾ ਅਤੇ ਸਕੂਲ ਦੇ ਪ੍ਰਬੰਧਾਂ ਨੂੰ ਲੈ ਕੇ ਕਰਦੇ ਰਹਿੰਦੇ ਸਨ। ਅਤੇ ਇਸ ਮੌਕੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਮਾਤਾ ਜੀ ਨੂੰ ਅਵਾਰਡ ਉਹਨਾਂ ਦੇ ਹੱਥ 'ਚ ਫੜਿਆ ਅਤੇ ਖੁਸ਼ੀ ਮਹਿਸੂਸ ਕਰ ਰਹੇ ਨੇ। ਸਟਾਫ ਵੱਲੋਂ ਉਹਨਾਂ ਨੂੰ ਦਿੱਤੇ ਗਏ ਸਕੂਲ ਨੂੰ ਅਵਾਰਡ ਨੂੰ ਉਹਨਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸਕੂਲ ਦਾ ਸਟਾਫ ਅਤੇ ਉਹਨਾਂ ਦੀ ਮਾਤਾ ਜੀ।
ਇਸ ਦੀ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ। ਅ, ਸਰਪੰਚ ਸਾਹਿਬ ਨੇਗੇ ਸਾਡੇ, ਇਹ ਇਹਨਾਂ ਦਾ ਪੂਰਨ ਸਹਿਯੋਗ ਰਹਿੰਦਾ ਸਕੂਲ ਦੇ ਵਿੱਚ ਸਮੇਂ-ਸਮੇਂ ਤੇ, ਤੇ ਇਹਨਾਂ ਦੀਆਂ ਜਿਹੜੇ ਸਹਿਯੋਗ ਦੇ ਸਦਕੇ ਹੀ ਅਸੀਂ ਇਹ ਅਚੀਵਮੈਂਟ ਹੈ ਜਿਹੜੀ ਪ੍ਰਾਪਤ ਕਰ ਸਕੇ ਹਾਂ।
ਸਿੱਧੂ ਦੇ ਵੀ ਸੁਪਨੇ ਸੀ ਗ੍ਰੀਨ ਨੂੰ ਲੈ ਕੇ, ਪਿੰਡ 'ਚ ਕਿੰਨਾ ਕੁ ਮਤਲਬ ਇਨਵੋਲਵਮੈਂਟ ਰਹਿੰਦੀ ਸੀ?
ਹਾਂ, ਬਿਲਕੁਲ ਜੀ, ਸਿੱਧੂ ਸਾਡੇ ਸਕੂਲ 'ਚ ਵੀ ਬਹੁਤ ਵਾਰ ਅਮ, ਆਇਆ ਸੀਗਾ ਤੇ ਉਹ ਬੱਚਿਆਂ ਦੇ ਨਾਲ ਬਿਲਕੁਲ ਮਤਲਬ ਮਿਕਸ ਹੋ ਜਾਂਦੇ ਸੀ ਤੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਹੋਇਆ ਸੀਗਾ ਵੀ ਮੈਂ ਐਡੀ ਵੱਡੀ ਸ਼ਖਸੀਅਤ ਹਾਂ, ਤੇ ਸਕੂਲ ਦੇ ਵਿੱਚ ਜਾ ਕੇ ਉਹ ਕਹਿੰਦੇ ਸੀ ਮੈਨੂੰ ਸਕੂਨ ਮਿਲਦਾ। ਤੇ ਅੱਜ ਉਹਦਾ ਜਿਹੜਾ ਇਹ ਸੁਪਨਾ ਗਾ ਉਹ ਸਾਡੀ ਟੀਮ ਨੇ ਜਿਹੜਾ ਕੁਛ ਹੱਦ ਤੱਕ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਕਰਦੇ ਆਂਗੇ ਅੱਗੇ ਤੋਂ ਵੀ ਇਹ ਆਸ ਦਿਵਾਉਂਦੇ ਆ ਵੀ ਅਸੀਂ ਇਹਨੂੰ ਹੋਰ ਜਿਹੜਾ ਬਿਹਤਰੀ ਅ, ਨਾਲ ਪੂਰਾ ਕਰਾਂਗੇ।
ਦਾ ਸਟਾਫ।
ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਂ ਚਮਕਿਆ। ਇਹ ਸਾਰਾ ਸਿਹਰਾ ਅ, ਅਧਿਆਪਕ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡੇ ਸਕੂਲ ਨੂੰ ਇੱਥੋਂ ਤੱਕ ਪਹੁੰਚਾਇਆ ਅਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਂ ਸਾਰੀ ਟੀਮ ਦਾ, ਸਾਰੀ ਕਮੇਟੀ ਦਾ, ਸਾਰੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਗੇ ਤੋਂ ਵੀ ਇਹਨਾਂ ਤੋਂ ਇਹੀ ਆਸ ਕਰਾਂਗੇ ਵੀ ਸਾਡਾ ਜਿਹੜਾ ਸਕੂਲ ਹੈ ਮੂਸਾ ਪਿੰਡ ਦਾ, ਇਹ ਬਹੁਤ ਬੁਲੰਦੀਆਂ ਤੱਕ ਜਾਵੇ। ਮੈਨੂੰ ਇਹਨਾਂ ਤੋਂ ਇਹੀ ਆਸ ਹੈ। ਇਹ ਮਿਹਨਤੀ ਬਹੁਤ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਸਕੂਲ ਟਾਈਮ ਤੋਂ ਬਾਅਦ ਵੀ ਦੇਰ ਤੱਕ ਬੱਚਿਆਂ ਨਾਲ ਗੇਮਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਇਹਨਾਂ ਨੇ ਕਦੇ ਆਪਦਾ ਮਤਲਬ ਆਪਣਾ ਸਮਝ ਕੇ ਸਾਰੇ ਬੱਚਿਆਂ ਨੂੰ ਇੱਥੋਂ ਤੱਕ ਲੈ ਕੇ ਆਂਦਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਸਾਡੇ ਬੱਚਿਆਂ ਦਾ ਜਿਹੜਾ ਨਾਮ ਹੈ ਜਾਂ ਸਾਡੇ ਪਿੰਡ ਦਾ ਨਾਮ ਹੈ, ਇਸ ਤਰ੍ਹਾਂ ਹੀ ਰੋਸ਼ਨ ਕਰਦੇ ਰਹਿਣ।
ਅੱਜ ਅ, ਖੁਸ਼ੀ ਕਿੰਨੀ ਕੁ ਹੈ, ਕਿਉਂਕਿ ਸਿੱਧੂ ਦੇ ਸੁਪਨੇ ਸੀ ਗ੍ਰੀਨਰੀ ਪਿੰਡ ਦੇ ਵਿੱਚ ਲੈ ਕੇ ਆਉਣਾ, ਉਸੇ ਗ੍ਰੀਨਰੀ ਦੇ ਸਿਰ ਤੇ ਹੀ ਕਹਿ ਸਕਦੇ ਹਾਂ ਵੀ ਅਵਾਰਡ ਵੀ ਮਿਲਿਆ ਅੱਜ ਪਿੰਡ ਨੂੰ, ਜਿਹੜਾ ਇੰਡੀਆ ਲੈਵਲ ਤੇ ਸਨਮਾਨ ਮਿਲਿਆ।
ਬਸ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ, ਉਹ ਨਹੀਂ ਲੈ ਕੇ ਜਾ ਸਕੇ। ਨਾਮ ਤਾਂ ਬਹੁਤ ਵੱਡਾ ਕਰ ਗਏ, ਪਰ ਉਹਨਾਂ ਜਿਹੜੇ ਉਹਦੇ ਸੁਪਨੇ ਸੀਗੇ ਉਹ ਇਹ ਅਧੂਰੇ ਰਹਿ ਗਏ। ਚਲੋ ਵਾਹਿਗੁਰੂ ਦੀ ਕਿਰਪਾ ਹੈ, ਪਰ ਜਦੋਂ ਹੁਣ ਕੋਈ ਨਾ ਕੋਈ ਸਾਨੂੰ ਇੱਦਾਂ ਦੀ ਖੁਸ਼ੀ ਮਿਲਦੀ ਹੈ ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਸ਼ੁਭ ਦੇ ਅਧੂਰੇ ਸੁਪਨੇ ਰਹਿ ਗਏ ਤਾਂ ਸਾਡੇ ਅਗਲੇ ਆਉਣ ਵਾਲੇ ਬੱਚੇ ਪੂਰੇ ਕਰਨਗੇ।